ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਵੱਲੋਂ ਕੱਲ੍ਹ ਵੱਡਾ ਐਕਸ਼ਨ ਲਿਆ ਗਿਆ। ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਕੰਨ ਖੜ੍ਹੇ ਹੋ ਗਏ, ਚੌਕਸ ਹੋ ਗਏ। ਜੇਕਰ Kunwar Vijay Partap Singh ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਜਾ ਸਕਦਾ ਹੈ, ਫਿਰ ਅਸੀਂ ਕਿਹੜੇ ਬਾਗ ਦੀ ਮੂਲੀ ਹਾਂ? ਕਿਉਂਕਿ ਵੱਡੇ ਅਫਸਰ ਰਹਿ ਚੁੱਕੇ ਨੇ Kunwar Vijay Partap Singh ਹੋਣੀਂ। Kunwar Vijay Partap Singh ਨੇ ਸਮਝੌਤਾ ਕੀਤਾ ਸੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ, ਭਾਈ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੀ ਅੰਗਾਂ ਦੀ ਬੇਅਦਬੀ ਹੋਈ ਹੈ ਹਲਕਾ ਫਰੀਦਕੋਟ ਦੇ ਪਿੰਡਾਂ ਦੇ ਵਿੱਚ, ਜੇਕਰ ਉਹਦਾ ਨਿਆਂ, ਉਹਦਾ ਜਸਟਿਸ ਕੌਮ ਨੂੰ ਮਿਲਦਾ ਹੈ, ਮੈਂ ਤੁਹਾਡੀ ਪਾਰਟੀ ਵਿੱਚ ਸ਼ਾਮਲ ਹੋਵਾਂਗਾ। ਜੇਕਰ ਬਹਿਬਲ ਕਲਾਂ ਦਾ ਗੋਲੀਕਾਂਡ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਕਰਵਾਇਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕੋਲ ਗ੍ਰਹਿ ਮੰਤਰਾਲਾ ਸੀ, ਉਸ ਦੀ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਹੈ। ਉਸ ਤੋਂ ਬਾਅਦ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ ਦਵਾਇਆ ਗਿਆ। ਇਸ ਕਰਕੇ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤੇ ਕਿੰਨੇ? ਸ਼੍ਰੋਮਣੀ ਅਕਾਲੀ ਦਲ ਦੇ 15 ਤੋਂ 16 ਉਮੀਦਵਾਰ। ਜਲੂਸ ਨਿਕਲ ਗਿਆ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਿਰਫ 3 ਜਿੱਤੇ, ਇੱਕ ਆਲਰੇਡੀ ਆਮ ਆਦਮੀ ਪਾਰਟੀ ਵਿੱਚ ਚਲਿਆ ਗਿਆ। ਅਸੀਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਸੀਟ ਇੱਕ ਮਿਲੀ, ਉਹ ਵੀ ਆਪਣੇ ਹਲਕੇ, ਆਪਣੇ ਜ਼ਿਲ੍ਹੇ ਦੇ ਵਿੱਚ ਜਿੱਤੀ ਬੀਬਾ Harsimrat Kaur Badal as a member of parliament. ਉਸ ਤੋਂ ਬਾਅਦ ਜਿਹੜਾ Kunwar Vijay Partap Singh ਨੇ, ਉਹ ਇਹਨਾਂ ਗੱਲਾਂ ਉੱਤੇ ਸਹਿਮਤ ਹੋਏ ਅਰਵਿੰਦ ਕੇਜਰੀਵਾਲ ਦੇ ਨਾਲ। ਅਰਵਿੰਦ ਕੇਜਰੀਵਾਲ ਨੇ ਕਿਹਾ, ਇਹ ਕਿੱਡੀ ਕੁ ਵੱਡੀ ਗੱਲ ਹੈ, ਸੱਤਾ ਦੇ ਵਿੱਚ ਆਵਾਂਗੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਅਤੇ ਬਾਦਲ ਪਰਿਵਾਰ ਦੇ ਜਿੰਨੇ ਵੀ ਸਾਥੀ ਨੇ, ਉਹ ਸਾਰੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਹੋਣਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਫਾਈਲਾਂ ਉੱਤੇ ਬੈਠ ਗਏ। Kunwar Vijay Partap Singh ਵੱਲੋਂ ਵਾਰ-ਵਾਰ ਇੰਟਰਵਿਊ ਕਰਕੇ ਇਸ ਗੱਲ ਦੇ ਖੁਲਾਸੇ ਕੀਤੇ ਗਏ। ਉਹਨਾਂ ਕਿਹਾ, ਮੇਰੇ ਕੋਲ ਪੁਖਤਾ ਸਬੂਤ ਨੇ, ਮੈਂ ਪ੍ਰੂਫ ਤੋਂ ਬਿਨਾਂ ਗੱਲ ਨਹੀਂ ਕਰਦਾ, ਸਬੂਤਾਂ ਤੋਂ ਬਿਨਾਂ ਮੈਂ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਨਹੀਂ ਬੋਲਦਾ। ਮੈਂ ਉਹ ਸਬੂਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੇ ਹੋਏ ਨੇ। ਪਤਾ ਨਹੀਂ ਭਗਵੰਤ ਮਾਨ ਨੇ ਕਿਹੜੀ ਗਿੱਦੜ ਸਿੰਗੀ ਸਿੰਘੀ ਹੈ, ਉਹਨਾਂ ਫਾਈਲਾਂ ਦੇ ਉੱਪਰ ਬੈਠ ਗਏ ਨੇ। ਜੇਕਰ ਉਹ ਫਾਈਲਾਂ ਪੱਟੀਆਂ ਜਾਣ, ਉਹ ਖੋਲ੍ਹੀਆਂ ਜਾਣ ਤੇ ਬਾਦਲ ਪਰਿਵਾਰ ਦੇ ਸਾਰੇ ਕਾਲੇ ਚਿੱਠੇ ਸਾਹਮਣੇ ਆ ਜਾਣਗੇ। ਕੌਮ ਨੂੰ ਨਿਆਂ ਮਿਲੇਗਾ, ਕੌਮ ਨੂੰ ਜਸਟਿਸ ਮਿਲੇਗਾ, ਕੌਮ ਨੂੰ ਖੁਸ਼ ਕਰਨਾ ਪਵੇਗਾ ਜੇਕਰ ਤੁਸੀਂ ਸੱਤਾ ਦੇ ਵਿੱਚ ਦੁਬਾਰਾ ਆਉਣਾ ਚਾਹੁੰਦੇ ਹੋ। ਪਿਛਲੇ ਦਿਨਾਂ ਦੇ ਵਿੱਚ ਯਾਨੀ ਕਿ 25 ਜੁਲਾਈ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਤੇ Kunwar Vijay Partap ਨੇ ਕੋਈ ਗਲਤ ਗੱਲ ਤੇ ਨਹੀਂ ਕਹੀ। ਉਹਨਾਂ ਨੇ ਕਿਹਾ ਕਿ ਜਿਹੜੀ ਗੱਲ, ਜਿਹੜਾ ਕੰਮ, ਜਿਹੜਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈਣਾ ਚਾਹੀਦਾ ਸੀ ਜਦੋਂ ਉਹ ਨਵੇਂ-ਨਵੇਂ ਮੁੱਖ ਮੰਤਰੀ ਬਣੇ ਸੀ, ਤੇ ਹੁਣ ਉਹ ਲੈ ਰਹੇ ਨੇ। ਉਹਨਾਂ ਕਿਹਾ, ਉਹਨਾਂ ਦਿਨਾਂ 'ਚ ਮੈਂ ਰੌਲਾ ਪਾਇਆ ਸੀ ਕਿ ਜ਼ਮਾਨਤ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਮਜੀਠੀਆ ਵੱਲੋਂ, ਜ਼ਮਾਨਤ ਰੋਕੋ, ਇਹਨੂੰ ਜੇਲ੍ਹ ਦੇ ਵਿੱਚ ਹੀ ਰਹਿਣ ਦਿਓ।
ਤੇ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਪਟੀਸ਼ਨ ਹੀ ਨਹੀਂ ਦਾਇਰ ਕੀਤੀ, ਕੋਈ ਆਪਣਾ ਵਕੀਲ ਹੀ ਨਹੀਂ ਖੜ੍ਹਾ ਕੀਤਾ। ਜਦੋਂ ਸੱਪ ਲੰਘ ਗਿਆ, ਫਿਰ ਲਕੀਰਾਂ ਕੁੱਟਣ ਲੱਗੇ ਹੋਏ ਨੇ। ਫਿਰ ਉਹਨਾਂ ਨੇ ਨਿੰਦਾ ਕੀਤੀ ਕਿ ਵਿਜੀਲੈਂਸ ਵੱਲੋਂ ਜਿਹੜੀ ਛਾਪੇਮਾਰੀ ਕੀਤੀ ਗਈ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਵਿੱਚ, ਉਹ ਨਿੰਦਣਯੋਗ ਹੈ। ਧੀਆਂ ਭੈਣਾਂ ਮਾਵਾਂ ਸਾਰੀਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਤਰ੍ਹਾਂ ਵਿਜੀਲੈਂਸ ਨੂੰ ਨਹੀਂ ਕਰਨਾ ਚਾਹੀਦਾ ਸੀ। ਹਾਲਾਂਕਿ ਕਈ ਲੋਕ Kunwar Vijay Partap ਸਿੰਘ ਦਾ ਵਿਰੋਧ ਕਰ ਰਹੇ ਨੇ। ਭਾਈ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਫੈਸਲਾ ਲਿਆ ਗਿਆ, ਭਾਵੇਂ ਦੇਰ ਆਇਆ ਭਾਵੇਂ ਦਰੁਸਤ ਆਇਆ, ਲੇਕਿਨ ਐਨ ਤੀਰ ਨਿਸ਼ਾਨੇ ਤੇ ਲੱਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਭਗਵੰਤ ਮਾਨ ਦੀ ਸ਼ਲਾਘਾ ਹੋ ਰਹੀ ਹੈ ਜਿਨ੍ਹਾਂ ਮਾਵਾਂ ਦੇ ਪੁੱਤਰ ਚਿੱਟਾ ਲਾ ਕੇ ਮਰ ਗਏ। Kunwar Vijay Partap ਸਿੰਘ ਨੂੰ 5 ਸਾਲਾਂ ਵਾਸਤੇ ਮੁਅੱਤਲ ਕਰ ਦਿੱਤਾ ਗਿਆ। ਹੁਣ Kunwar Vijay Partap ਸਿੰਘ ਕਿੱਧਰ ਜਾਣਗੇ, ਭਾਰਤੀ ਜਨਤਾ ਪਾਰਟੀ ਵੱਲ ਜਾਂ ਕਾਂਗਰਸ ਪਾਰਟੀ ਵੱਲ? ਜੇ ਕਾਂਗਰਸ ਪਾਰਟੀ ਵੱਲ ਜਾਂਦੇ ਨੇ, ਤੇ ਕਾਂਗਰਸ ਪਾਰਟੀ ਤੇ ਤਾਂ ਉਹਨਾਂ ਬੜੇ ਇਲਜ਼ਾਮ ਲਗਾਏ ਸੀ, ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ। ਤੇ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਸੀ, ਸਮੁੱਚੀ ਲੀਡਰਸ਼ਿਪ ਨੂੰ ਉਹਨਾਂ ਨੇ ਘਸੀਟਿਆ ਸੀ। ਉਹਨਾਂ ਨੇ ਕਿਹਾ ਕਿ ਨਿਆਂ ਦਿਓ। ਜੇਕਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਂਦੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਸ਼ਾਇਦ ਪੈਰ ਲੱਗਣਗੇ ਕਿ ਨਹੀਂ ਲੱਗਣਗੇ, ਉਹ ਹੋ ਨਾ ਸਕੇ। ਸਾਨੂੰ ਕਮੈਂਟ ਆ ਰਹੇ ਨੇ, ਜੇਕਰ ਭਾਰਤੀ ਜਨਤਾ ਪਾਰਟੀ ਵਿੱਚ ਜਾਣਗੇ Kunwar Vijay Partap ਸਿੰਘ ਤੇ ਕਹਿਣਗੇ ਇਹ ਤਾਂ ਬੀਜੇਪੀ ਦਾ ਏਜੰਟ ਹੈ, ਇਹ ਪ੍ਰੀ ਪਲਾਂਟਡ ਕੀਤਾ ਹੋਇਆ ਹੈ। ਯਾਨੀ ਕਿ ਹੁਣ ਹਰੇਕ ਕਦਮ Kunwar Vijay Partap ਨੂੰ ਫੂਕ ਫੂਕ ਕੇ ਰੱਖਣਾ ਪਵੇਗਾ, ਕਿਉਂਕਿ ਕੌਮ ਇਸ ਸਮੇਂ ਨਾਲ ਹੈ, ਕੌਮ ਪਿੱਛੇ ਨਹੀਂ ਹਟ ਰਹੀ। ਜਿਹੜੀ ਸਿੱਖ ਕੌਮ ਹੈ ਉਹ ਨਾਲ ਹੈ Kunwar Vijay Partap ਸਿੰਘ ਦੇ, ਜਿਨ੍ਹਾਂ ਦੇ ਦਿਲ ਦੇ ਵਿੱਚ ਦਰਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਦਾ, ਬਹਿਬਲ ਕਲਾਂ ਦੇ ਗੋਲੀ ਕਾਂਡ ਦਾ ਅਤੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ ਜਿਹੜਾ ਦਵਾਇਆ ਗਿਆ ਸੀ, ਜਿਹੜੇ ਹੈਗੇ ਸੀ ਜਥੇਦਾਰ ਸਾਹਿਬਾਨਾਂ ਉੱਤੇ ਪ੍ਰੈਸ਼ਰ ਪਾ ਕੇ, ਉਹ ਦਰਦ ਹੈ ਕੌਮ ਦੇ ਦਿਲ ਦੇ ਵਿੱਚ। ਇਸ ਕਰਕੇ ਕੌਮ ਨੇ ਨਾ ਤਾਂ 2017, ਨਾ 2022, ਨਾ 2024 ਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਾਦਲ ਪਰਿਵਾਰ ਨੂੰ ਵੋਟਾਂ ਪਾਈਆਂ। It means ਕਿ Kunwar Vijay Partap ਨੂੰ ਅਗਲਾ ਕਦਮ ਫੂਕ ਫੂਕ ਕੇ ਰੱਖਣਾ ਪਵੇਗਾ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਵੱਲ, ਜੇਕਰ ਉਹ ਜਾਣਾ ਚਾਹੁੰਦੇ ਨੇ। ਧੰਨਵਾਦ।